ਪਾਕਿਸਤਾਨ ਭਾਰਤ ਤੇ ਲਗਾਤਾਰ ਮਿਜ਼ਾਈਲ ਹਮਲੇ ਕਰ ਰਿਹਾ ਹੈ। ਕਦੇ ਡਰੋਨ ਦੇ ਨਾਲ ਕਰਦਾ ਹੈ ਹਮਲਾ, ਕਦੇ ਮਿਜ਼ਾਈਲ ਦੇ ਨਾਲ ਹਮਲਾ ਕਰਦਾ ਹੈ, ਜਿਨ੍ਹਾਂ ਨੂੰ ਭਾਰਤੀ ਹਵਾਈ ਰੱਖਿਆ ਪ੍ਰਣਾਲੀ ਦੁਆਰਾ ਨਾਕਾਮ ਕੀਤਾ ਗਿਆ। S-400 ਦੇ ਵੱਲੋਂ ਜਿੰਨੇ ਵੀ ਡਰੋਨ ਆਏ, ਮਾਰ ਗਿਰਾਏ ਗਏ। ਹਾਲਾਂਕਿ ਕਿਸੇ ਜਾਨੀ ਨੁਕਸਾਨ ਦੀ ਹੁਣ ਤੱਕ ਖਬਰ ਸਾਹਮਣੇ ਨਹੀਂ ਆਈ ਹੈ, ਮਾਲੀ ਨੁਕਸਾਨ ਜ਼ਰੂਰ ਹੋਇਆ ਹੈ। ਵੱਖ-ਵੱਖ ਇਲਾਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇਹ ਮਿਜ਼ਾਈਲਸ ਦੇ, ਇਹ ਡਰੋਨਸ ਦੇ ਜਿਹੜੇ ਅਵਸ਼ੇਸ਼ ਨੇ, ਉਹ ਪ੍ਰਾਪਤ ਹੋਏ ਨੇ। ਮੌਕੇ ਤੇ ਸੁਰੱਖਿਆ ਕਰਮਚਾਰੀ ਮੌਜੂਦ ਨੇ। ਲੋਕਾਂ ਨੂੰ ਐਸੀਆਂ ਸ਼ੱਕੀ ਚੀਜ਼ਾਂ ਤੋਂ ਦੂਰ ਰਹਿਣ ਦੀ ਗੱਲ ਆਖੀ ਜਾ ਰਹੀ ਹੈ। ਤੇ ਦਾਅਵੇ ਅਨੁਸਾਰ ਗੱਲ ਕਰੀਏ ਤਾਂ ਪਾਕਿਸਤਾਨ ਨੇ ਭਾਰਤ ਤੇ ਫਤਿਹ ਇੱਕ ਮਿਸਾਈਲ ਦਾਗੀ ਸੀ, ਜਿਸ ਨੂੰ ਹਰਿਆਣਾ ਦੇ ਸਿਰਸਾ ਦੇ ਵਿੱਚ ਭਾਰਤ ਨੇ ਤਬਾਹ ਕਰ ਦਿੱਤਾ ਹੈ। ਬਰਾਕ 8 ਹਵਾਈ ਰੱਖਿਆ ਪ੍ਰਣਾਲੀ ਨੇ ਮਾਰ ਸੁੱਟਿਆ ਹੈ। ਤਾਂ ਹਵਾਈ ਰੱਖਿਆ ਪ੍ਰਣਾਲੀ ਭਾਰਤ ਵਰਗੀ ਕਿਸੇ ਕੋਲ ਨਹੀਂ। ਭਾਰਤ ਜੋ ਕਿ ਲਗਾਤਾਰ ਪਾਕਿਸਤਾਨ ਦੇ ਹਮਲਿਆਂ ਨੂੰ ਨੇਸਤਾ ਨਾਬੂਦ ਕਰ ਰਿਹਾ ਹੈ। ਲਗਾਤਾਰ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਵੱਖ-ਵੱਖ ਇਹ ਇਲਾਕੇ ਦੀਆਂ ਤਸਵੀਰਾਂ ਨੇ। ਹਾਲਾਂਕਿ ਥੋੜੇ ਸਮੇਂ ਪਹਿਲੇ ਦੀਆਂ ਇਹ ਤਸਵੀਰਾਂ ਨੇ, ਥੋੜੇ ਸਮੇਂ ਪਹਿਲਾਂ ਯਾਨੀ ਕਿ ਰਾਤ ਵੇਲੇ, ਜੋ ਇੱਕ ਪਾਸੇ ਤਸਵੀਰ ਦਿਖਾ ਰਹੇ ਹਾਂ, ਜੋ ਕਿ ਰਾਤ ਵੇਲੇ ਬੀਤੀ ਰਾਤ ਇਹ ਹਮਲਾ ਕੀਤਾ ਗਿਆ ਪਾਕਿਸਤਾਨ ਦੇ ਵੱਲੋਂ। ਦੂਜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਉਹ ਫਤਿਹ ਮਿਸਾਈਲ ਦੀ ਜੋ ਪਾਕਿਸਤਾਨ ਨੇ ਦਾਗੀ ਸੀ ਦਿੱਲੀ ਦੇ ਲਈ, ਤੇ ਉਸ ਨੂੰ ਸਿਰਸਾ ਦੇ ਵਿੱਚ, ਹਰਿਆਣਾ ਦੇ ਵਿੱਚ ਢੇਰ ਕਰ ਦਿੱਤਾ ਗਿਆ। ਤਾਂ ਵੱਖ-ਵੱਖ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ, ਲਗਾਤਾਰ ਕੱਲੀ ਕੱਲੀ ਅਪਡੇਟ ਦੇ ਰਿਹਾ ਤੁਹਾਨੂੰ ਆਪਰੇਸ਼ਨ ਸਿੰਦੂਰ ਬਾਰੇ।